ਸੋਸ਼ਲ ਮੀਡੀਆ ਤੇ ਆ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆ ਵੀਰ ਆ ਜਿਸ ਦਾ ਵਿਆਹ ਹੋ ਰਿਹਾ ਹੈ। ਵੀਰ ਦੀ ਉਮਰ ਚਾਲੀ ਸਾਲ ਤੋਂ ਲਗਭਗ ਉੱਪਰ ਲੱਗਦੀ ਪਈ ਹੈ ਤੇ ਲੋਕ ਕਹਿ ਰਹੇ ਆ ਵੀ ਦੇਖ ਲਵੋ ਵੀ ਇਸ ਉਮਰ 'ਚ ਵੀ ਇਹਨਾਂ ਨੂੰ ਚੈਨ ਨਹੀਂ ਆ ਵੀ ਆ ਵਿਆਹ ਕਰਵਾ ਰਹੇ ਆ। ਪਰ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਕੁਝ ਹੋਰ ਹੀ ਆ, ਜਿਸ ਨੂੰ ਸੁਣ ਕੇ ਨਾ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਜੀ ਹਾਂ ਯਾਰ, ਤੁਹਾਨੂੰ ਦੱਸ ਦਈਏ ਕਿ ਆ ਵੀਡੀਓ ਵਿੱਚ ਜੋ ਤੁਸੀਂ ਵੀਰ ਦੇਖ ਰਹੇ ਹੋ ਨਾ, ਇਹ ਵੀਰ ਆਹ ਕੁੜੀ ਨੂੰ ਨਾ ਪਿਆਰ ਕਰਦਾ ਸੀ। ਪਿਆਰ ਉਸ ਟਾਈਮ ਕਰਦਾ ਸੀ ਜਦੋਂ ਤਕਰੀਬਨ ਇਹਨਾਂ ਦੀ ਉਮਰ ਚੌਵੀ ਪੱਚੀ ਸਾਲ ਸੀ। ਬਾਅਦ ਵਿੱਚ ਵੀਰ ਨਾ ਅਮਰੀਕਾ ਚਲਾ ਗਿਆ। ਤੁਹਾਨੂੰ ਪਤਾ ਕਿ ਸਾਡੇ ਬਹੁਤ ਸਾਰੇ ਪੰਜਾਬੀ ਅਮਰੀਕਾ ਦੀ ਧਰਤੀ ਤੇ ਦੋ ਨੰਬਰ 'ਚ ਗਏ ਆ। ਫਿਰ ਜਦੋਂ ਅਮਰੀਕਾ ਚਲਾ ਗਿਆ ਤਾਂ ਉੱਧਰ ਜਾ ਕੇ ਪੱਕਾ ਹੋਣਾ ਬਹੁਤ ਔਖਾ ਵਾ। ਕਈਆਂ ਨੂੰ ਬਹੁਤ ਸਾਲ ਲੱਗ ਜਾਂਦੇ ਆ ਪੱਕੇ ਹੋਣ ਨੂੰ, ਤੇ ਇਹ ਵੀਰ ਵੀ ਨਾ ਕਾਫੀ ਸਾਲਾਂ ਬਾਅਦ ਉੱਥੇ ਪੱਕਾ ਹੋਇਆ। ਪਰ ਇਹਨਾਂ ਦੋਨਾਂ ਦਾ ਨਾ ਪਿਆਰ ਸੱਚਾ ਸੀ। ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਵੀ ਵਿਆਹ ਆਪਾਂ ਇੱਕ ਦੂਜੇ ਨਾਲ ਹੀ ਕਰਵਾਉਣਾ ਏ, ਭਾਵੇਂ ਜਿੰਨਾ ਮਰਜ਼ੀ ਟਾਈਮ ਹੋ ਜੇ। ਤਾਂ ਵੀਰੇ ਨੇ ਕਿਹਾ ਵੀ ਜਦੋਂ ਵੀ ਮੈਂ ਬਾਹਰੋਂ ਪੱਕਾ ਹੋ ਕੇ ਆਵਾਂਗਾ, ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਤੇ ਵੀਰ ਜਦੋਂ ਅਮਰੀਕਾ ਤੋਂ ਪੱਕਾ ਹੋ ਕੇ ਆਇਆ ਨਾ, ਤਾਂ ਫਿਰ ਵੀਰ ਨੇ ਇਸੇ ਕੁੜੀ ਦੇ ਨਾਲ ਵਿਆਹ ਕੀਤਾ ਜਿਸ ਨਾਲ ਕਦੇ ਪਿਆਰ ਦਾ ਇਕਰਾਰ ਕੀਤਾ ਸੀ। ਸੋ ਆ ਹੁੰਦੀ ਆ ਅਸਲੀ ਮੁਹੱਬਤ ਕਿ ਇੰਨਾ ਚਿਰ ਇੱਕ ਦੂਜੇ ਤੋਂ ਦੂਰ ਰਹਿ ਕੇ ਆਪਣੇ ਚੰਗੇ ਸਮੇਂ ਦੀ ਉਡੀਕ ਕੀਤੀ ਤੇ ਵੀਰ ਬਾਹਰੋਂ ਆਇਆ ਤੇ ਦੋਨਾਂ ਨੇ ਵਿਆਹ ਕਰਵਾਇਆ। ਸੱਚੀ ਆਪਾਂ ਸਲੂਟ ਕਰਦੇ ਹਾਂ ਇਸ ਮੁਹੱਬਤ ਨੂੰ। ਸੋ ਜੇ ਤੁਸੀਂ ਵੀ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਜਿਸ ਨੂੰ ਪਿਆਰ ਕਰਦੇ ਹੋ ਨਾ, ਉਹਨੂੰ ਆ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।